ਤੁਸੀਂ ਕਦੇ ਨਹੀਂ ਦੇਖਿਆ ਹੁਣ ਇਹੋ ਜਿਹਾ ਵਿਆਹ ਪੰਡਿਤ ਜੀ ਨੇ ਹਸਾ ਹਸਾ ਕੇ ਸਾਰਿਆਂ ਦੀਆਂ ਲਾ ਦਿੱਤੀਆਂ ਬੱਖੀਆਂ ਦੁਖਣ ਤੁਸੀਂ ਦੇਖ ਰਹੇ ਹੋ ਸਾਂਝੀ ਆਵਾਜ਼ ਅਕਸਰ ਹੀ ਜਦੋਂ ਵਿਆਹ ਕੀਤਾ ਜਾਂਦਾ ਹੈ ਤਾਂ ਵੱਖੋ ਵੱਖਰੇ ਧਰਮਾਂ ਅਨੁਸਾਰ ਸਾਰਿਆਂ ਦੇ ਹੀ ਵਿਆਹ ਵੱਖੋ ਵੱਖਰੇ ਤਰੀਕੇ ਨਾਲ ਹੁੰਦੇ ਹਨ ਪਰ ਹੁਣ ਇੱਕ ਵੱਖਰੇ ਹੀ ਵਿਆਹ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ Hindu ਰੀਤੀ ਰਿਵਾਜਾਂ ਨਾਲ ਇੱਕ ਵਿਆਹ ਹੋ ਰਿਹਾ ਹੈ ਪਰ ਇਸ ਵਿੱਚ ਬੱਕਰੀ ਗੱਲ ਇਹ ਹੈ ਕਿ ਇਸ ਵਿੱਚ ਪੰਡਿਤ ਜੀ ਸੱਤ ਫੇਰਿਆਂ ਦੀ ਥਾਂ ਤੇ ਹਿੰਦੀ ਫਿਲਮਾਂ ਦੇ ਸੱਤ ਕੋ ਵਖਰੇ ਗੀਤ ਗਾ ਰਹੇ ਹਨ ਅਤੇ ਸ਼ੇਰੋ ਸ਼ਾਇਰੀ ਕਰ ਰਹੇ ਹਨ ਆਏ ਹੋ ਮੇਰੀ ਜਿੰਦਗੀ ਮੈਂ ਤੁਮਹਾਰੂ ਬਣ ਕੇ ਮੇਰੇ ਦਿਲ ਨੂੰ ਹਿਲਾਇਨਾ ਤੇਰਾ ਰੰਮਾਰ ਦੋ اور ਆਪਕਾ ਸਮੇਂ ਪ੍ਰਾਰੰਭ ਹੁੰਦਾ ਹੈ ਤੁਰਾ ਲਿਆ ਹੈ ਤੁਮਨੇ ਜੋ ਦਿਲ ਕੋ ਨਜ਼ਰ ਮੈਂ ਚੁਰਾ ਲਿਆ वादा कर ले साजना तेरे ही तो मैं न रहूं मेरे भी न जुदा छत्ता <laughs> फिरा लेना यार आयुष जी तो वो कितनी जल्दी बोला लेना अब्दुल रहे आपको भी लेना है हाँ देना तो पड़ेगा तेरा रंबार सिक्स और इसके बाद हो जाएगा मामला सिक्स धीरे धीरे मेरी जिंदगी में आना ऐसे गुरु गुर के मत देखो सातवां बहुत सही था भाई ਜੇਰ ਆਪਕੋ ਸਿਕਾਰ ਹੋ ਕੇ ਬੋਲਣਾ ਸਿਕਾਰੇ ਨਹੀਂ ਹੈ ਤਾਂ ਮਨਾ ਕਰ ਦੇਣਾ ਕੋਈ ਜੋੜ ਜ਼ਬਰਦਸਤੀ ਵਾਲਾ ਕੰਮ ਨਹੀਂ ਹੈ ਸੇਰਾ ਨੰਮਰ 7ਵਾਂ ਹੋ ਜਾਏ ਪਾਵਲਕੀ ਮੇ ਹੋ ਕੇ ਸਵਾਰ ਚੱਲੀ ਰੇ ਮੋਟੋ ਆਪਣੇ ਸਾਜਨ ਕੇ ਸਾਥ ਚੱਲੀ ਰੇ ਸੋ ਤੁਹਾਡੇ ਇਸ ਪੰਡਤ ਜੀ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਤੱਕ ਪਹੁੰਚਦੀ ਜ਼ਰੂਰ ਕਰਿਓ